ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਛੋਟੇ ਘਰ ਦੇ ਵਿੱਚ। ਛੋਟਾ ਘਰ ਪਿੰਡ ਆ ਜਿਹੜਾ ਮਿੱਤਰੋ ਵੱਡੇ ਘਰ ਦਾ ਗਵੰਡੀ ਪਿੰਡ ਆ, ਤੇ ਛੋਟੇ ਘਰ ਦੇ ਵਿੱਚ ਘੈਂਟ ਬਾਈ ਕੇ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਕੰਮ ਆ ਤੇ ਜਾਨਵਰ ਬਾਈ ਹੋਣਾਂ ਦੇ ਕੋਲੇ ਚਾਰ ਚਾਰੇ ਜਾਨਵਰ ਤੁਹਾਡੀ ਪਸੰਦੀ ਦੇ, ਜਿਹੜਾ ਜਾਨਵਰ ਤੁਹਾਨੂੰ ਜਚੂਗਾ ਤੁਸੀਂ ਗੱਲਬਾਤ ਬਾਈ ਹੁਣਿਆਂ ਦੇ ਨਾਲ ਕਰਨੀ ਆ। ਘੱਟ ਪੈਸੇ ਲਾਉਣ ਵਾਲੇ ਭਰਾਵਾਂ ਦੇ ਲਈ ਲਾਹੇਵੰਦ ਵੀਡੀਓ ਆ। ਚਾਰਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ। ਆਓ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਚੁਬਰਾ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ।
ਚੜ੍ਹਦੀ ਕਲਾ ਦੇ ਵਿੱਚ ਆ?
ਹਾਂਜੀ ਹਾਂਜੀ
ਠੀਕ ਆ। ਜਾਨਵਰ ਅੱਜ ਫਿਰ ਦਿਖਾਉਣੇ ਆਪਾਂ ਚਾਰ, ਹਨਾ?
ਹਾਂਜੀ।
ਇੱਕ ਵਾਰੀ ਨਾਮ ਤਾਂ ਦੱਸ ਕੇ ਵੀਰਾਂ ਨਾਲ ਸਾਂਝਾ ਕਰ ਦਈਏ।
ਨਾਮ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ ਤੇ ਘੈਂਟ ਕੇ ਘਰ ਦੇ ਵਿੱਚ ਮਾਲਕ ਖੜਾ, ਹਨਾ?
ਹਾਂਜੀ ਹਾਂਜੀ ਹਾਂਜੀ
ਬਸ ਠੀਕ ਆ। ਹਰਪ੍ਰੀਤ ਬਾਈ, ਪਹਿਲੇ ਨੰਬਰ ਤੇ ਜਿਹੜੀ ਝੋਟੀ ਆ ਇਹ ਇਹ ਕਿੰਨੇ ਚਿਰ ਦੀ ਗੱਭਣ ਆ, ਕੀ ਇਹਦੀ ਡਿਟੇਲ ਆ?
ਹਾਂਜੀ। ਇਹ ਬਾਈ ਯਾਰ ਵੱਧ ਤੋਂ ਵੱਧ ਮਹੀਨਾ ਜਾਂ ਪੱਚੀ ਦਿਨ ਲਊਗੀ ਝੋਟੀ।
ਵੀ ਕਹਿਣ ਤੋਂ ਮੈਂ ਮਹੀਨੇ ਦੀ ਕੱਚੀ ਗਿੱਲ ਗਈ, ਹਨਾ?
ਹਾਂਜੀ ਹਾਂਜੀ, ਮਹੀਨੇ ਦੀ ਕੱਚੀ ਕਹਿਣ ਲੱਗੀ ਕੋਈ।
ਅੱਛਾ, ਪਲੂਣੀ ਆ ਬਾਈ ਇਹ?
ਹਾਂ, ਪਲੂਣੀ ਆ ਬਾਈ।
ਠੀਕ ਆ ਬਾਈ, ਸਿੰਗੀ ਸੁੰਗੀ ਬੜੀ ਚੰਗੀ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਅੱਛਾ, ਕੋਈ ਓਕੇ ਆ ਜਾਵਾਂ ਵੈਸੇ?
ਓਕੇ ਓਕੇ ਬਾਈ, ਪੂਰੀ ਗਰੰਟੀ ਵਾਲੀ ਝੋਟੀ ਆ।
ਠੀਕ ਆ ਬਾਈ, ਠੀਕ ਆ। ਲੈ ਯਾਰ ਮਤਲਬ ਸੋਹਣੀ ਸੁਨੱਖੀ ਬਹੁਤ ਆ ਯਾਰ, ਹਨਾ?
ਹਾਂ, ਸੀਲ ਸਾਊ ਝੋਟੀ ਬਹੁਤ ਐ, ਕੋਈ ਅਲਤ ਵਾਲੀ ਨੀ ਗੀ।
ਹਾਂ, ਹੁਣ ਮੁੱਲ ਮੱਲ ਕੀ ਕਰੇਗਾ ਬਾਈ ਇਹਦਾ?
ਮੁੱਲ ਇਹਦਾ ਬਈ ਬਹੱਤਰ ਹਜ਼ਾਰ, ਆਪਾਂ ਸੱਤਰ ਦੀ ਦੇਣੀ ਆ।
ਪੱਕੀ ਗੱਲ ਆ, ਮੁੱਕਰ ਨਾ ਜਾਈ ਬਾਅਦ।
ਹਾਂਜੀ। ਨਾ ਨਾ, ਬਾ ਆਪਣਾ ਰੇਟ ਫਿਕਸ ਹੀ ਆ ਜੀ।
ਵੇਖ ਲਾ ਕਿਤੇ ਗਲਤ ਡਿਸੀਜਨ ਤਾਂ ਨਹੀਂ ਲਈ ਜਾਂਦਾ।
ਨਾ ਨਾ, ਬਸ ਜੀ।
ਕੱਢੀ ਬਾਹਰੋਂ ਤੋਰੀ ਯਾਰ ਮਾੜਾ ਜਿਹਾ ਇਹਨੂੰ ਕਿਤੇ ਯਾਰ। ਲੈ ਵੀ ਮਿੱਤਰੋ ਯਾਰ, ਪਹਿਲੀ ਝੋਟੀ ਤੋਂ ਪਹਿਲਾਂ ਹੀ ਧਮਾਕਾ ਠਾ ਕਰਤਾ ਇਹਨੇ ਤੱਕ ਪਤੰਦਰ ਨੇ। ਆਲੇ ਮਿੱਤਰੋ ਬਹੱਤਰ ਹਜ਼ਾਰ ਰੁਪਏ ਡਿਮਾਂਡ, ਸੱਤਰ ਦੀ ਹਜ਼ਾਰ ਦੀ ਪਾਈ ਜਾਂਦਾ ਦੇਣੀ ਆ। ਠੀਕ ਆ ਬਈ, ਓਕੇ ਜਮਾ। ਹੂੰ, ਗੋਲ ਮੋਲਾ ਹਨਾ, ਥੱਲੋਂ ਬੜੀ ਸਾਫ ਆ ਯਾਰ, ਹਨਾ?
ਹਾਂ, ਬਹੁਤ ਚੰਗੀ ਝੋਟੀ ਆ ਬਈ, ਥੱਲੋਂ ਥੱਲੋਂ ਬੜੀ ਸਾਫ, ਸੀਲ ਸਾਊ ਬਹੁਤ ਝੋਟੀ ਬਈ।
ਆਉਂਦਾ ਯਾਰ ਦੁੱਧ ਦਸ ਨੌ ਦਸ ਕਿਲੋ ਤਾਂ ਦਊਗੀ ਪਹਿਲੇ ਸੂਏ ਦੇ ਵਿੱਚ।
ਆਰਾਮ ਨਾਲ, ਆਰਾਮ ਨਾਲ ਬਈ।
ਹੂੰ, ਥੱਲੋਂ ਸੋਹਣੀ ਤਿਆਰ ਹੋ ਜਾਣਾ ਇਹਨੇ।
ਹਾਂਜੀ।
ਹੂੰ, ਨਹੀਂ ਠੀਕ ਹੈ। ਦੰਦੋਂ ਕਿਵੇਂ ਆ ਵੀਰੇ?
ਦੰਦੋਂ ਦਾ ਯਾਰ ਮੈਨੂੰ ਲੱਗਦਾ ਚਾਰ ਦੰਦ ਹੋਊਗੀ ਇਹ।
ਚਾਰ ਹੋ ਗਈ, ਛੇ ਹੋ ਗਈ, ਦੰਦ ਤਾਂ ਹੈਗੀ ਆ।
ਹਾਂ,
ਠੀਕ ਆ। ਅੱਛਾ ਵੀਰੇ, ਇੱਕ ਗੱਲ ਦੱਸੀ ਮੈਨੂੰ ਵੀ ਪਰਲੀ ਜਿਹੜੀ ਮੂੰਹ ਦੇ ਪਾਣੀ ਜਾਂ ਨਿਕਲਿਆ, ਰੱਸਾ ਰੁੱਸਾ ਮਾਰਿਆ ਕਿ ਵੈਸੇ ਹੀ ਗਿੱਡ ਗੁੱਡ ਆਈ ਹੋਈ ਆ?
ਇਹ ਵੈਸੇ ਹੀ ਯਾਰ ਮੈਨੂੰ ਲੱਗਦਾ ਗੈਡ ਆਈ ਵੀ ਆ ਇਹਦੇ।
ਠੀਕ ਆ, ਉਵੇਂ ਓਕੇ ਆ ਹਨਾ?
ਹਾਂ, ਓਕੇ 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 ਪੂਰੀ।
ਹਾਂ ਠੀਕ ਆ ਬਾਈ। ਅੱਛਾ, ਸੱਤਰ ਹਜ਼ਾਰ ਦੇ ਵਿੱਚ ਦੇ ਦੇਂਗਾ, ਮਾਨਤਨ ਕਰ ਦੇਗਾ ਕੋਈ?
ਹਾਂਜੀ ਹਾਂਜੀ, ਸੱਤਰ ਮਾਨ ਤਾਂ ਬਈ ਛੋਟ ਹੀ ਹੋਊ ਵਿੱਚੋਂ, ਬਸ ਪੰਜ ਸੌ ਰੁਪਈਆ ਛੋਟ ਹੋਣੀ ਆ।
ਕਿੰਨੀ ਕਰ ਦੇਗਾ? ਹਜ਼ਾਰ ਕਰ ਦਈਏ?
ਨਾ ਯਾਰ, ਸਰਵੇ ਧੱਕਾ ਤੇ ਆ।
ਮੈਂ ਪੰਜ ਸੌ ਆਪਦੇ ਵੱਲੋਂ ਪਾਇਆ, ਪੰਜ ਸੌ ਤੂੰ ਕਰ ਹੀ ਦਿੱਤੀ।
ਚੱਲ ਕੋਈ ਨਹੀਂ, ਕਰ ਦਾਂਗੇ ਜੇ ਤੂੰ ਕਿਹਾ ਤਾਂ।
ਹਾਂ ਠੀਕ ਆ। ਦੋ ਨੰਬਰ ਵਾਲੀ ਜਿਹੜੀ ਪਈ ਇਹ ਕੱਟੀ ਬਾਰੇ ਕਿ ਭੈਣਾਂ ਹੀ ਆ,
ਇਹ ਪੈ ਹੈ ਭੈਣਾਂ ਹੀ, ਇੱਕੋ ਘਰੋਂ ਹੀ ਆਈਆਂ ਇਹ, ਇੱਕੋ ਹੀ ਇੱਕੋ ਹੀ ਰਵਾ।
ਰਵਾ ਇੱਕੋ ਹੀ ਆ। ਠੀਕ ਆ, ਫਿਰ ਤਾਂ ਉਹ ਇਹ ਵੀ ਲੈ ਜਾਣਗੇ ਅਗਲਾ ਯਾਰ, ਰਵਾ ਰੱਖ ਲੂਗਾ, ਹਨਾ?
ਹਾਂਜੀ ਹਾਂ।
ਤੇ ਇਹ ਕਿੰਨੇ ਇਹ ਕਿੰਨੇ ਚਿਰ ਦੀ ਆ ਬਾਈ?
ਇਹ ਦੋਂਦ ਵਾਲੇ ਚੱਕ ਦੀ ਆ ਬਈ।
ਦੋ ਦੰਦਾਂ ਨਾਲ ਚੱਕਦੀ ਆ ਹੈ।
ਹਾਂਜੀ।
ਠੀਕ ਆ। ਕੱਢੀ ਬਾਹਰੋਂ ਤੋਰੀ, ਬਣੀ ਬੁਣੀ ਕੋਈ ਦੱਸਿਆ ਵੀਰੇ?
ਇਹ ਬਈ ਮੈਂ ਅੱਜ ਹੀਟ ਚ ਆ ਕੱਲ ਦੀ।
ਠੀਕ ਆ, ਭਰਾ ਦਿੰਦਾ ਟੀਕਾ ਫਿਰ ਯਾਰ।
ਹਾਂਜੀ। ਠੀਕ ਆ, ਡਾਕਟਰ ਹੀ ਨਹੀਂ ਆਇਆ, ਉਹਨੂੰ ਵਿਆਹ ਤੇ ਗਿਆ ਸੀ ਡਾਕਟਰ।
ਵਿਆਹ ਤੇ ਗਿਆ, ਤੂੰ ਵੀ ਵਿਆਹ ਤੇ ਜਾਣਾ, ਡਾਕਟਰ ਵੀ ਵਿਆਹ ਤੇ ਗਿਆ ਹੈ।
ਹਾਂਜੀ ਹਾਂ
ਯਾਰ ਕੱਟੀ ਸਿੰਗੀ ਸੁੰਗੀ ਬੜੀ ਕਮਾਲ ਆ, ਹਨਾ?
ਹਾਂ, ਬਹੁਤ ਚੰਗੀ ਕੱਟੀ ਆ ਬਈ।
ਹੂੰ, ਇਹਦੀ ਭੈਣ ਹੀ ਆ ਇਹ।
ਹਾਂਜੀ, ਇਹਦੀ ਭੈਣ ਹੀ ਆ ਬਈ।
ਠੀਕ ਆ ਬਾਈ, ਇਹ ਕਿੰਨੇ ਦੀ ਦੇ ਦੇਗਾ ਵੀਰੇ?
ਇਹਦਾ ਮੁੱਲ ਬਿਆਲੀ ਆ ਜੀ, ਆਪਾਂ ਚਾਲੀ ਦੀ ਦੇਣੀ ਆ।
ਇਹ ਮੈਂ ਚਾਲੀ ਦੀ, ਜੇ ਸੱਤਰ ਤੇ ਚਾਲੀ ਹੋ ਗਿਆ ਇੱਕ ਲੱਖ ਦਸ ਹਜ਼ਾਰ, ਤੇ ਜੇ ਮਾਨਤਾਨ ਨਾਲ ਦੇ ਦੇਗਾ
ਹਾਂ ਹਾਂਜੀ। ਮਾਨ ਤਾਨ ਦੇ ਨਾਲ ਦੇ ਦਾਂਗੇ, ਕੋਈ ਜੋੜਾ ਲਊਗਾ ਤਾਂ।
ਕਿੰਨੇ ਮਾਨਤਾਨ ਕਰਦਾ? ਜੋੜੇ ਦਾ ਕਿੰਨੇ ਕਰ ਦੇਗਾ?
ਹੈ ਕਿੰਨਾ?
ਦੋ ਹਜ਼ਾਰ ਰੁਪਈਆ ਕਰ ਦਾਂਗੇ, ਦੋ ਹਜ਼ਾਰ ਮਾਣ ਕਰ ਦਾਂਗੇ।
ਦੋ ਮਾਣ ਥੋੜਾ ਹੁੰਦਾ ਤਾਂ ਨਾ, ਮਾਣ ਤਾਂ ਪੰਜ ਚਾਰ ਹਜ਼ਾਰ ਦਾ ਹੁੰਦਾ ਹੈ।
ਹਾਂ, ਨਹੀਂ ਨਹੀਂ, ਦੋ ਹਜ਼ਾਰ ਰੁਪਈਆ ਮਾਣ ਕਰ ਦਾਂਗੇ ਇੱਕ ਦਸ ਚੋਂ।
ਲੈ ਥਣ ਵਿਖਾ ਦੇ ਪੁੱਤ ਦੇ ਚਾਰੇ।
ਥਣ ਵਿਖਾ ਦੇ ਬਈ,
ਹੂੰ ਵੱਡੇ ਜਿਹੇ ਲੱਗਦੇ ਥਣ ਦੋ ਮੈਨੂੰ ਕਿ ਐਵੇਂ ਵੈਸੇ ਲੱਗਦਾ? ਓਕੇ ਆ।
ਬਹੁਤ ਚੰਗੇ ਥਣ, ਸਾਫ ਸੁਥਰੀ ਬਹੁਤ।
ਹੂੰ ਫਲੀਆਂ ਵਰਗੇ ਪਏ ਹਨਾ।
ਹਾਂ ਹਾਂਜੀ।
ਅੱਛਾ ਇਹ ਤਾਂ ਹੋ ਗਿਆ ਦੋ ਝੋਟੀਆਂ ਆਪਣੀਆਂ, ਤੇ ਆਹ ਬਾਈ ਬਲਡੋਜ਼ਰ ਬਾਰੇ ਕੀ ਕਹਿਣਾ?
ਇਹ ਬਾਈ ਜੀ ਦੋ ਚਾਰ ਦਿਨਾਂ ਦੀ ਕੱਚੀ ਆ ਬਈ।
ਸੂਣ ਵਾਲੀ ਇਹ?
ਹਾਂ, ਸੂਣ ਵਾਲੀ ਆ ਜੀ।
ਪਤੰਦਰਾ ਮੈਂ ਤਾਂ ਤੋਕੜ ਤਾਕੜ ਕੇ ਨਹੀਂ ਬੈਠਾ ਹੀ ਭੁਲੇਖਾ ਵਾ।
ਨਹੀਂ ਨਹੀਂ, ਸੂਣ ਵਾਲੀ ਆ ਜੀ।
ਕਿੰਨੇ ਦਿਨ ਲੈ ਜੂਗੀ ਹਜੇ?
ਇਹ ਬਈ ਲੈ ਜੂਗੀ ਕੱਲ ਨੂੰ ਸੂਪੇ, ਪਰਸੋਂ ਪੈ ਸੂਪੇ ਬਸ।
ਦੋ ਦੁੱਧ ਦੇ ਦੂਗੀ ਨੌ ਦਸ ਕਿਲੋ?
ਉਹ ਆ ਕਹਿੰਦੇ ਗਿਆਰਾਂ ਕਿਲੋ ਦੁੱਧ ਚੋਇਆ ਜੀ ਇਹ, ਲਿੱਸੀ ਲਿੱਸੀ ਆ ਕਰ।
ਹੂੰ ਦੁੱਧ ਵਾਲੇ ਬੰਦੇ ਦੇ ਕੰਮ ਦੀ ਹੈ।
ਹਾਂਜੀ ਹਾਂਜੀ।
ਦੇਣੀ ਕਿੰਨੇ ਦੀ ਬਾਈ ਇਹ?
ਇਹਦਾ ਮੁੱਲ ਬਾਹਠ ਹਜ਼ਾਰ ਆ, ਸੱਠ ਦੀ ਦੇਣੀ ਆ।
ਠੀਕ ਹੈ ਯਾਰ, ਫਿਰ ਅੱਜ ਦੇ ਭਾਅ ਤੇ ਕੀ ਮਾੜੀ।
ਹਾਂ,
ਕੱਢੀ ਬਾਹਰ ਨੂੰ ਬਾਈ। ਲੈ ਮਿੱਤਰੋ, ਦਸ ਕਿਲੋ ਦੁੱਧ ਦੇ ਦੂਗੀ, ਨੌ ਦਸ ਕਿਲੋ ਟੋਰਾਂ ਨਾਲ ਅੱਜ ਬਾਹਠ ਹਜ਼ਾਰ ਦੇ ਵਿੱਚ ਮਿਲ ਜਾਣੀ ਤੋਕੜਾਂ ਵਾਲੇ ਭਾਅ ਦੇ ਵਿੱਚ। ਕਹਿਣ ਤੋਂ ਭਾਵ ਤੋਕੜਾਂ ਨਾਲੋਂ ਵੀ ਸਸਤੀ ਸੱਜਰ ਮੱਝ ਮਿਲ ਜੂ।
ਬਹੁਤ ਚੰਗੀ ਆ।
ਤੇ ਭਾ ਥਣਾ ਥੁਣਾ ਦੀ ਓਕੇ ਆ ਵੀਰੇ?
ਥਣਾ ਥੁਣਾ ਦੀ ਓਕੇ ਬਈ, ਇੱਕ ਨੰਬਰ ਆ।
ਠੀਕ ਆ ਬਾਈ, ਠੀਕ ਆ, ਓਕੇ ਆ ਜਾਵਾ ਯਾਰ ਹਨਾ।
ਪੋਲੀ ਭੂ ਕਰ ਗਈ ਆ। ਹਾਂ,
ਮਾੜੀ ਨਹੀਂ ਬਾਈ ਦੁੱਧ ਪੀਣ ਵਾਲੇ ਨੂੰ ਇਹਨੇ ਹਨਾ, ਸੱਜਰ ਤੋਕੜ ਤੋਕੜ ਲੈਣਾ। ਇੰਨੀ ਬੁੱਢੀ ਵੀ ਨਹੀਂ ਯਾਰ। ਮੂੰਹ ਵਿਖਾਈ ਇਹਨੂੰ ਮਾੜਾ।
ਨਹੀਂ ਯਾਰ, ਲਿੱਸੀ ਆ, ਹੈ ਤਾਂ ਤੀਜੇ ਸੂਏ ਹੀ ਆ ਇਹ।
ਅੱਛਾ ਦੰਦ ਵਿਖਾਈ ਇਹਦੇ, ਕਲੀਅਰ ਕਰ ਦੇ ਚੱਪੜੇ ਇਹਨੂੰ, ਦੰਦ ਵੀ ਕਹਿ ਦਿੰਦੇ ਚੱਪੜੇ ਵੀ ਕਹਿ।
ਹਾਂ, ਦੰਦ ਹੈਗੇ ਆ, ਦੰਦ ਵੀ ਹੈਗੇ ਪੂਰੇ।
ਮਾੜੇ ਵਿਖਾ ਦੇ ਵੀਡੀਓ 'ਚ, ਕਈ ਵਾਰੀ ਅਗਲੇ ਨੂੰ ਇਹ ਚੀਜ਼ ਦਾ ਭੁਲੇਖਾ ਪੈਂਦਾ ਹੁੰਦਾ, ਫਿਰ ਸੌਦਾ ਤੈਅ ਹੋ ਜਾਊਗਾ। ਲਿਆ ਇਹਨੂੰ, ਵਿਖਾਈ ਨਹੀਂ ਜਾਣੇ।
ਜਾਨ ਚਾਹ ਪਤੰਦਰ ਦੇ ਦੀ ਦੰਦ ਹੀ ਨਹੀਂ ਪਟਾਉਂਦੀ।
ਨਹੀਂ ਆਵੇ ਹੈਗੇ ਆ ਬਈ, ਹੈਗੇ ਹੈਗੇ, ਰਹਿਣ ਦੇ ਹੈਗੇ ਆ ਦੰਦ ਦਾ ਪਿਆ ਕੁਹਾੜੇ ਵਰਗੇ ਭਾਈ, ਲੱਕੜਾਂ ਖਵਾ ਲਾ ਇਹਦੇ ਤੋਂ।
ਹੈਗੇ ਆ। ਹਾਂ ਹਾਂ,
ਹਾਂ ਚੋਲੇ ਚ ਵਾਲਾ ਭਾਵਾਂ ਦੀ ਇਹਨੂੰ। ਐ ਮਾਣ ਤਾਣ ਨਾਲ ਕਿੰਨੇ ਦੀ ਦੇ ਦੇਗਾ? ਹਾਂ ਨਾ ਘਾਟੇ ਬਾਟੇ ਹੈਂ ਲੱਖ ਦੀ?
ਉਹ ਸੱਠ ਦੀ ਹੋਊਗੀ, ਸੱਠ ਦੀ ਹੋਣੀ ਸਰ, ਸੱਠ ਦੀ।
ਅੱਛਾ ਸੱਠ ਦੀ, ਠੀਕ ਆ ਬਾਈ, ਓਕੇ।
ਹਾਂਜੀ।
ਹੋਰ ਫਿਰ ਆਹ ਅੰਦਰ ਚਾਰ ਨੰਬਰ ਵਾਲੀ ਗਾਂ ਬਾਰੇ ਦੱਸ ਦੇ ਬਾਈ ਹੁਣ।
ਇਹ ਥੱਲੇ ਗਿਆਰਾਂ ਕੁ ਲੀਟਰ ਦੁੱਧ ਆ ਜੀ।
ਗਿਆਰਾਂ ਲੀਟਰ ਦੁੱਧ ਆ, ਤੋਕੜੀ ਆ ਇਹ, ਬੱਚਾ ਬੁੱਚਾ ਕੋਈ ਇਹਦਾ?
ਹਾਂਜੀ, ਤੋਕੜੀ ਆ ਜੀ। ਇਹ ਵੀ ਹੀਟ ਚ ਆ। ਨਹੀਂ ਬਈ, ਬੱਚਾ ਹੈ ਨਹੀਂ,
ਆਹ ਸਾਰੇ ਟੀਕੇ ਟੂਕੇ ਭਰਾ ਦਿਆ ਕਰਕੇ ਇਹਨੂੰ ਹੀਟ ਜੀ ਰੱਖ।
ਡਾਕਟਰ ਹੈ ਨਹੀਂ ਸੀਗਾ, ਉਹ ਗਿਆ ਵਿਆ।
ਅੱਛਾ ਤੇ ਚੋਣ ਚਾਣ ਨੂੰ ਕਿਵੇਂ ਆ?
ਹਾਂਜੀ। ਚੋਣ ਚੂਣ ਚੋਕੇ ਆ ਬਈ, ਸੀਲ ਠੰਡੀ ਪੂਰੀ।
ਠੰਡੀ ਸੀ ਦਾ? ਠੀਕ ਹੈ। ਕਿੰਨੇ ਦੀ ਬਾਈ?
ਇਹ ਮੁੱਲ ਬੱਤੀ, ਆਪਾਂ ਤੀਹ ਦੀ ਦੇਣੀ ਆ ਜੀ।
ਉਹਦਾ ਮੁੱਲ ਬੱਤੀ ਦੇਣੀ ਤੀਹ ਦੀ ਹੈ, ਕੀ ਕਾਰਨ? ਵੈੜ ਚੰਗੀ ਆ ਯਾਰ ਹਨਾ।
ਹਾਂਜੀ, ਬਹੁਤ ਚੰਗੀ ਵੈੜ ਆ, ਪ੍ਰਿੰਟ ਵਾਲੀ ਆ ਜੀ।
ਹੂੰ ਇਹ ਬਣੀ ਬੁਣੀ ਕੋਈ ਦੱਸਿਆ ਵੀਰੇ ਕਿ ਨਹੀਂ?
ਨਹੀਂ ਵੀਰੇ, ਅੱਜ ਤਾਰਾਂ ਕਰੀ ਜਾਂਦੀ ਆ ਕੱਲ ਦੀ।
ਹੂੰ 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 ਟੀਕਾ ਭਰਾਉਣਾ ਹੀਟ 'ਚ ਆ ਹਨਾ।
ਹਾਂਜੀ
ਹੂੰ ਭਰਾ ਦੇਂਗੇ ਟੀਕਾ ਫਿਰ ਕੱਲ੍ਹ ਨੂੰ?
ਹਾਂ, ਭਰਾ ਦਾਂਗੇ, ਡਾਕਟਰ ਕੱਲ ਨੂੰ ਆਊਗਾ।
ਹਾਂ ਭਰਾ ਦੀ ਆਪੇ ਕਿਸੇ ਦਾ ਭਲਾ ਹੋ ਜਾਂਦਾ ਵੀ ਵਿਚਾਰੀ ਦਾ ਭਲਾ ਹੋ ਜੂ ਹਨਾ।
ਹਾਂਜੀ ਹਾਂਜੀ।
ਹੂੰ ਅੱਛਾ ਦੇਣ ਲੈਣ ਵਾਲਾ ਤੀਹ ਦੇ ਵਿੱਚੋਂ ਮਾਣ ਤਾਣ ਕਰਕੇ
ਪਰ ਮਾਣ ਤਾਂ ਨਹੀਂ ਹੋਊਗਾ ਇਹ ਚੋਂ ਵੀ ਪੰਜ ਸੌ।
ਪੱਚੀ ਦੀ ਚੰਦ ਗਏ, ਛੱਬੀ ਦੀ, ਸਾਢੇ ਛੱਬੀ ਦੀ, ਸਤਾਈ ਦੀ।
ਨਹੀਂ ਹੋਣੀ ਬਾਈ, ਨਾ ਨਹੀਂ ਹੋਣੀ। ਅਠਾਈ ਦੀ ਵੀ ਨਹੀਂ ਹੋਣੀ ਇਹ, ਅਠਾਈ ਦੀ ਵੀ ਨਹੀਂ ਹੋਣੀ।
ਹੈਂ ਕਿਉਂ ਕੀ ਗੱਲ?
ਬਸ ਮਾਣ ਤਾਂ ਨਹੀਂ ਹੋਊਗਾ ਤੀਹ ਚੋਂ।
ਖਾਣਾ ਦੱਸ ਦੇ ਜਮਾਂ ਕਾਟੇ ਬਾਟੇ।
ਬਸ ਹਜ਼ਾਰ ਛੋਟ ਕਰ ਦਾਂਗੇ ਜੇ ਤੂੰ ਕਹਿਣਾ ਤਾਂ, ਉਨੱਤੀ ਦੀ ਦੇ ਦਾਂਗੇ।
ਉਨੱਤੀ ਦੀ, ਉਨੱਤੀ ਦੀ, ਠੀਕ ਆ ਬਾਈ। ਤੇ ਨੰਬਰ ਕਿੰਨਾ ਵਾ?
ਛਿਆਸੀ ਨੌ ਅਠਾਨਵੇਂ ਸਤਾਸੀ ਅੱਠ ਸਤੱਤਰ, ਛਿਆਸੀ ਨੌ ਅਠਾਨਵੇਂ ਸਤਾਸੀ ਅੱਠ ਸਤੱਤਰ।
ਹੂੰ ਇੱਕ ਵਾਰੀ ਹੋਰ ਆਉਣ ਦੇ। ਹੂੰ ਐਤਕੀ ਨੰਬਰ ਯਾਦ ਕਰ ਗਿਆ ਇਹ ਭਰਾਵੋ, ਨੰਬਰ ਫਿਰ ਇੱਕ ਵੀਡੀਓ 'ਚ ਭੁੱਲ ਜਾਂਦਾ ਸੀਗਾ, ਐਤਕੀ ਤਾਂ ਲਾ ਗਿਆ ਤੀਰ ਟਿਕਾਣੇ। ਇਹ ਤੜਕੇ ਦਾ ਨੰਬਰ ਹੀ ਯਾਦ ਕਰੀ ਜਾਂਦਾ ਵੀ ਵੀਡੀਓ ਬਣਾਉਣਾ ਮੈਨੂੰ ਨੰਬਰ ਚੇਤੇ ਰਵੇ। ਤੇ ਆਹ ਮਿੱਤਰੋ ਚਾਰ ਜਾਨਵਰ ਬਾਈ ਦੇ ਚਾਰੇ ਜਾਨਵਰ ਦਿਖਾਤੇ ਆ। ਪਿੰਡ ਹੈਗਾ ਛੋਟਾ ਘਰ, ਜ਼ਿਲ੍ਹਾ ਮੋਗਾ।